ਆ ਕੀ ਬਣ ਗਿਆ? ਆ ਮਾਰੋ ਤਾੜੀਆਂ, ਆ ਇਹ ਆ ਇਹ ਆ।
ਦੀ
ਲਾ ਟਵਿੰਕਲ ਦੀ ਪਹਿਲੀ ਕਬੱਡੀ ਪੈ ਗਈ। ਮਾਝੇ ਵਾਲਿਓ, ਤਾੜੀਆਂ ਮਾਰੇ, ਕੀ ਖਿਆਲ ਆ? ਆ ਪਾਈ ਦੀਆਂ ਤਾੜੀਆਂ। ਉਧਰ ਲਵਲੀ ਸਾਡਾ ਵੀਰ ਮੋਗੇ ਤੋਂ ਪੁੱਜਿਆ ਆਇਆ। ਬਾਬਾ ਜੋਗਾ ਸਿੰਘ ਜੀ ਦੇ ਵੀਰ ਨੇ, ਉਹਨਾਂ ਦੇ ਵੱਲੋਂ ਦੋਨਾਂ ਟੀਮਾਂ ਲਈ 1-1000 ਰੁਪਏ ਦੇ ਪਿਆਰ ਪਹੁੰਚਦੇ ਹੋਏ ਹੈ। ਮਹਾਂਪੁਰਸ਼ਾਂ ਦਾ ਧੰਨਵਾਦ ਹੈ। ਲਵਲੀ ਮੋਗੇ ਤੋਂ ਸਾਡਾ ਵੀਰ ਪਹੁੰਚਿਆ, ਧੰਨਵਾਦ ਹੈ ਮਹਾਂਪੁਰਸ਼ਾਂ ਦੇ ਵੀਰ ਨੇ, ਉਹਨਾਂ ਵੱਲੋਂ ਦੋਨਾਂ ਟੀਮਾਂ ਦੇ ਲਈ 1-1000 ਰੁਪਏ।
ਆਹ ਕਹਿੰਦੇ ਕਬੱਡੀ ਟਵਿੰਕਲ ਦੀ ਪੈਂਦੀ ਹੋਈ ਹੈ ਖੇਡ ਦੇ ਮੈਦਾਨ ਦੇ ਵਿੱਚ। ਇਹ ਵੀ ਕਹਿੰਦੇ ਬੜੀ ਤਗੜੀ ਰੇਡਰ ਹੈ। ਆਹ ਵਿਰਲਿਆਂ ਦੇ ਹੀ ਹੱਥ ਆਉਂਦੀ ਹੈ, ਵਿਰਲੀਆਂ ਖਿਡਾਰਨਾਂ ਦੇ ਹੱਥ ਆਉਂਦੀ ਹੈ। ਚਾਰ ਖਿਡਾਰਨਾਂ ਦੇ ਵਿੱਚੋਂ ਵੱਧ ਕੇ ਕਹਿੰਦੇ ਕੀਤੀ ਹੋਈ ਟਰਾਈ ਨੀਤੂ ਨੇ, ਪਰ ਪੁਆਇੰਟ ਕਹਿੰਦੇ ਟਵਿੰਕਲ ਨੇ ਜੋੜ ਦਿੱਤਾ ਹੈ ਆਪਣੀ ਟੀਮ ਦੇ ਲਈ।
ਮਾਣ ਕਰਦਾ ਹੈ, ਕਹਿੰਦਾ ਜਿਹੜੇ ਮੇਲੇ ਤੇ ਕਹੇਗੀ ਟਵਿੰਕਲ ਨੂੰ ਐਕਟਿਵਾ ਦਿੱਤੀ ਜਾਣੀ ਹੈ। ਗੋਪੀ ਹੈ ਇਰਾਦਾ ਆ ਟਵਿੰਕਲ ਨਾਲ ਦੋ ਦੋ ਹੱਥ ਕਰਨ ਦਾ। ਏ ਗੋਪੀ, ਗੋਪੀ, ਟਵਿੰਕਲ, ਏ ਬੱਲੇ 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 ਬੱਲੇ। ਆ ਕੀ ਬਣ ਗਿਆ? ਆ ਕੀ ਬਣ ਗਿਆ? ਆ ਕੀ ਬਣ ਗਿਆ? ਆ ਕੀ ਬਣ ਗਿਆ? ਆ ਮਾਰੋ ਤਾੜੀਆਂ, ਆ ਇਹ ਆ ਇਹ ਆ।
ਆਹ ਕਿ ਇਹਨੂੰ ਕਹਿੰਦੇ ਸਿਰਾ, ਇਹਨੂੰ ਕਹਿੰਦੇ ਸਵਾਦ। ਜਦੋਂ ਕਹਿੰਦੇ ਟਵਿੰਕਲ ਦੀ ਪੈਂਦੀ ਹੋਈ ਰੇਡ ਖੇਡ ਦੇ ਮੈਦਾਨ ਦੇ ਵਿੱਚ, ਜਵਾਨ ਪੁੱਤ ਨੂੰ ਲੋੜੋਂ ਵੱਧ ਖੁੱਲ੍ਹ ਮਾੜੀ, ਰੋਹਬ ਰੱਖੀਦਾ ਏ ਧੀਆਂ ਕੁਆਰੀਆਂ ਤੇ, ਜੇ ਮਨ ਨੂੰ ਭਟਕ ਨਾ ਰਹੇ ਲੱਗੀ, ਮਾਣ ਕਰਨਾ ਕੀ ਮਹਿਲ ਅਟਾਰੀਆਂ ਤੇ। ਕਬੱਡੀ ਤਪੱਸਿਆ ਹੈ ਜਿਹੜੇ ਕਰ ਲੈਂਦੇ, ਮੁੱਲ ਪੈਂਦੇ ਨੇ ਉਹਨਾਂ ਖਿਡਾਰੀਆਂ ਦੇ। ਟਵਿੰਕਲ ਦੀ ਪੈਂਦੀ ਹੋਈ ਕਬੱਡੀ ਦੇ ਉੱਪਰ ਕਿਹੜੀ ਖਿਡਾਰਨ ਲਾ ਜੱਫਾ ਬੱਲੇ ਬੱਲੇ ਕਰਾਵੇਗੀ ਇਧਰਲੇ ਪਾਸੇ? ਮੈਨੂੰ ਲੱਗਦਾ ਟੈਕਨੀਕਲ ਪੁਆਇੰਟ ਹੈ ਜਿਹੜਾ ਰੇਡਰ ਦੇ ਖਾਤੇ ਜੁੜਦਾ ਹੋਇਆ, ਐਨ ਕਹਿੰਦੇ ਧਾਵੀ ਦੇ ਖਾਤੇ ਜੁੜਦਾ ਹੋਇਆ। ਨੇ ਪੈਂਦੇ ਜਦੋਂ ਗਰਾਰੀ ਅੜਦੀ ਹੈ, ਨਿਸ਼ਾਨ ਕਹਿੰਦਾ ਨੋਟ ਮੈਟਰ ਨਹੀਂ ਕਰਦੇ, ਮੈਟਰ ਯਾਰੀ ਕਰਦੀ ਹੈ।
ਯਾਰੀ ਕਰਦੀ ਆ, ਮੈਟਰ ਯਾਰੀ ਕਰਦੀ ਆ। ਗੋਪੀ, ਇਹਨੇ ਥਾਪੀਆਂ ਬੜੀਆਂ ਮਾਰੀਆਂ। ਆ ਲਾ ਦੇ ਭਾਜੀ, ਲਾ ਦੇ ਭਾਜੀ, ਲਾ ਦੇ ਭਾਜੀ, ਲਾ ਦੇ ਭਾਜੀ। ਏ ਬੱਲੇ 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 ਬੱਲੇ, ਮਾਝਾ ਨੱਚੂ, ਮਾਝਾ ਨੱਚੂ, ਮਾਝਾ ਨੱਚੂ। ਏ ਭੰਗੜੇ, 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 ਭੰਗੜੇ ਪੈਣਗੇ, ਭੰਗੜੇ ਪੈਣਗੇ। ਏ ਬੱਲੇ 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 ਬੱਲੇ। ਓ ਮਾਝੇ ਵਾਲਿਓ, ਆਇਆ ਸਵਾਦ।
ਦੇ ਲਈ ਤਿਆਰ ਬਰ ਤਿਆਰ ਹੈ, ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਗੱਗੋ ਬੂਹੇ ਦੇ ਸ਼ੋਅ ਮੈਚ ਦੀ ਜਿਹੜੀ ਸ਼ੁਰੂਆਤ ਇਸ ਵੇਲੇ ਹੋ ਚੁੱਕੀ ਹੈ। ਹੁਣ ਦੇਖਾਂਗੇ ਸਾਹਮਣੇ ਚਾਰ ਬੱਬਰ ਸ਼ੇਰ ਮੱਚੀਆਂ ਤਿਆਰ ਬਰ ਤਿਆਰ ਹੈ। ਕੌਣ ਬੱਲੇ ਬੱਲੇ ਕਰਵਾਵੇਗੀ, ਕੌਣ ਡੱਕੇਗੀ, ਗੱਲ ਸਮੇਂ ਦੀ ਹੈ। ਆਹ ਕਹਿੰਦੇ ਨੀਤੂ ਮੁਟਿਆਰ ਇਸ ਵੇਲੇ ਕੋਸ਼ਿਸ਼ ਕਰਦੀ ਹੈ, ਇਹ ਗਵਾਂਢ ਪਿੰਡ ਤੋਂ ਚੱਲ ਕੇ ਆਈ ਹੈ। ਪੰਜਵੜ ਵਾਲੀ ਨੀਤੂ ਇਸ ਵੇਲੇ ਕੋਸ਼ਿਸ਼ ਕਰਦੀ ਹੈ। ਨੰਬਰ ਕਹਿੰਦੇ ਟਵਿੰਕਲ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਈ ਹੈ। ਲਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਮੁਟਿਆਰ ਤਿਆਰ ਬਰ ਤਿਆਰ ਹੈ। ਹੁਣ ਦੇਖਾਂਗੇ ਕੌਣ ਬੱਲੇ। ਲਓ ਇਹਨੂੰ ਫੜ, ਡੱਕਣਾ ਦੇ ਇਹਨੂੰ ਡੱਕ। ਨੀਤੂ ਕਰ ਟਰਾਈ, ਪਹਿਲਾਂ ਵੀ ਜੱਫੇ ਚੋਟੀ ਦੇ ਲਾਏ ਐ, ਹੁਣ ਤੱਕਾਂ ਨਾਲ ਜਸ਼ਨ ਤਿਆਰ ਬਰ ਤਿਆਰ ਹੈ, ਪਰ ਟੱਚ ਡਬਲ ਦਾ ਇਸ਼ਾਰਾ, ਨੰਬਰ ਰੇਡਰ ਦਾ। ਗੋਪੀ ਭਲਵਾਨ ਜੀ ਫੈਸਲਾ ਸੁਣਾ ਗਏ ਐ। ਮੈਂ ਪਹਿਲਾਂ ਦੱਸਿਆ ਵੀ ਆਹ ਧਰਤੀ ਦਾ ਬਹੁਤ ਵੱਡਾ ਯੋਗਦਾਨ ਸਾਡੀ ਖੇਡ ਕਬੱਡੀ ਦੀ ਦੁਨੀਆ ਦੇ ਵਿੱਚ ਹੈ। ਚਾਹੇ ਗੱਲ ਗੱਗੋ ਬੂਹੇ ਵਾਲੇ ਹਰਜੀਤ ਦੀ ਹੋਵੇ, ਚਾਹੇ ਭੈੜੀ ਕੁੱਖ ਤਾਂ ਸੁਲੱਖਣੀ ਹੋਈ, ਹੋਇਆ ਕੀ ਜੇ ਧੀ ਜੰਮ ਪਈ, ਭੈੜੀ ਕੁੱਖ ਤਾਂ ਸੁਲੱਖਣੀ ਹੋਈ। ਆਹ ਸਾਹਮਣੇ ਮੁਟਿਆਰ ਕਬੱਡੀ ਪਾ ਰਹੀ ਹੈ। ਏ ਬੱਲੇ ਬੱਲੇ ਬੱਲੇ, ਲੱਗਦਾ ਜ਼ੋਰ। ਆਹ ਟਵਿੰਕਲ ਡੱਕ ਲਈ ਹੈ, ਆਹ ਟਵਿੰਕਲ ਡੱਕ ਲਈ ਹੈ। ਖੇਡ ਕਬੱਡੀ ਦੀ ਵੱਡੀ ਸਟਾਰ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ। ਇਹ ਮੇਰੇ ਖਿਆਲ ਦੇ ਨਾਲ ਨੀਤੂ ਮੁਟਿਆਰ ਇਸ ਵੇਲੇ ਕੋਸ਼ਿਸ਼ ਕਰ ਰਹੀ ਹੈ, ਟਰਾਈਆਂ ਕਰ ਰਹੀ ਹੈ, ਪਰ ਟਵਿੰਕਲ ਡੱਕਣਾ, ਟਵਿੰਕਲ ਨੂੰ ਡੱਕਣਾ ਮਜ਼ਾਕ ਥੋੜ੍ਹੀ ਹੈ, ਟਵਿੰਕਲ ਨੂੰ ਡੱਕਣਾ ਮਜ਼ਾਕ ਥੋੜ੍ਹੀ ਹੈ। ਵਾਹ ਵੀ, ਟਵਿੰਕਲ ਦੇ ਨਾਂ ਤੇ ਤਾੜੀਆਂ ਆਪ ਮੁਹਾਰੇ ਵੱਜ ਰਹੀਆਂ। 9 ਤੇ 10 ਅਕਤੂਬਰ ਨੂੰ ਵੱਡਾ ਮੇਲਾ ਪਿੰਡ ਡੱਲ ਦੇ ਵਿੱਚ ਖੇਡਿਆ ਜਾਣਾ ਹੈ। ਉੱਥੇ ਵੀ ਆਪ ਸਭ ਨੂੰ ਖੁੱਲ੍ਹੇ ਸੱਦੇ ਹੈ। ਬਾਰਡਰ ਦੇ ਘੇਰਿਆਂ ਦੇ ਵਿੱਚ ਵਸਿਆ ਪਿੰਡ ਹੈ। ਡੱਕਣਾ ਦੇ ਇਹਨੂੰ ਡੱਕ, ਫੜਨਾ ਦੇ ਟਵਿੰਕਲ ਨੂੰ ਫੜ, ਲਾ ਚੋਟੀ ਦਾ ਜੱਫਾ, ਐਨ ਬੱਲੇ ਬੱਲੇ ਹੋਵੇਗੀ ਖੇਡ ਦੇ ਮੈਦਾਨ ਦੇ ਵਿੱਚ। ਸਾਹਮਣੇ ਤੱਕਾਂਗੇ ਟਵਿੰਕਲ ਹਲਕੇ ਹਲਕੇ ਕਦਮ ਵਿਰੋਧੀਆਂ ਦੇ ਵੇਰ ਵਿੱਚ ਧਰੇ ਹੋਏ ਆ। ਉਧਰਲੇ ਬੰਨੇ, ਉਧਰ ਸਾਡੇ ਸਾਹਿਬ ਨੀਤੂ ਤਿਆਰ ਬਰ ਤਿਆਰ ਹੈ। ਨੀਤੂ ਕਰ ਕੁਝ ਨਾ ਕੁਝ, ਡੱਕਣਾ ਦੇ ਡੱਕ ਇਹਨੂੰ, ਨਹੀਂ ਤਾਂ ਲੋਕਾਂ ਨੇ ਕਹਿਣਾ ਇਹਨੇ ਨੀਤੂ ਨੀਤੂ ਲਾਈ ਤੇ ਨੀਤੂ ਨੇ ਡੱਕਾ ਨਹੀਂ ਤੋੜਿਆ, ਇਹਨੇ ਨੀਤੂ ਨੀਤੂ ਲਾਈ, ਨੀਤੂ ਨੇ ਡੱਕਾ ਨਹੀਂ ਤੋੜਿਆ। ਆਓ ਸਾਹਮਣੇ, ਏ ਹੇ ਹੇ ਹੇ, ਆਓ ਲੱਗਦਾ ਜ਼ੋਰ, ਬੱਲੇ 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 ਬੱਲੇ, ਵਾਹ। ਪਹਿਲੀ ਰੇਡ ਜਿਹੜੀ ਸਫਲ ਹੈ ਤੇ ਸਾਡੇ ਬਾਬਾ ਜੀ ਬਾਬਾ ਸੋਹਣ ਸਿੰਘ ਜੀ, ਉਹਨਾਂ ਵੱਲੋਂ 200 ਦਾ ਵੱਡਾ ਸਨਮਾਨ ਦਿੱਤਾ ਜਾਵੇਗਾ। ਇਹ ਨੋਟ ਕਰ ਲੈਣ। ਇਹ ਪਟਾਕੇ ਪੈਂਦੇ ਵੇਖਣਾ ਚਾਹੁੰਦੇ ਆ, ਪੈਂਦੇ ਆ ਪਟਾਕੇ ਫਿਰ ਪੈ ਲੈਣ ਦੇ, ਖਹਿੰਦੇ ਆ ਭਲਵਾਨੀ ਜੁੱਸੇ ਖਹਿ ਲੈਣ ਦੇ, ਰਾਜੇ ਖੇਲੇ ਜੋ ਵੀ ਹੁੰਦਾ ਹੋ ਲੈਣ ਦੇ, ਲੈਂਦੀ ਆ ਸਵਾਦ ਦੁਨੀਆ ਲੈ ਲੈਣ ਦੇ, ਲੈਂਦੀ ਆ ਸਵਾਦ ਦੁਨੀਆ ਲੈ ਲੈਣ ਦੇ। ਆਹ ਖੜਕੇ ਦੜਕੇ ਵਾਲੀ ਕਬੱਡੀ ਹੈ, ਪਰ ਸਾਹਮਣੇ ਟਵਿੰਕਲ ਉਂਗਲ ਖੜ੍ਹੀ ਕਰ ਗਈ ਹੈ। ਓ ਬਈ, ਜਿਨ੍ਹਾਂ ਜਿਨ੍ਹਾਂ ਨੂੰ ਟਵਿੰਕਲ ਦੀ ਖੇਡ ਵਧੀਆ ਲੱਗੀ, ਇੱਕ ਵਾਰੀ ਤਾੜਾ ਟਵਿੰਕਲ ਦੇ ਨਾਂ ਤੇ ਮਾਰ ਦਿਓ। ਆਓ ਕਹਿੰਦੇ ਦੋ ਦੋ ਕਬੱਡੀਆਂ ਦਾ ਇਸ਼ਾਰਾ ਹੈ।
ਲਾ ਟਵਿੰਕਲ ਦੀ ਪਹਿਲੀ ਕਬੱਡੀ ਪੈ ਗਈ। ਮਾਝੇ ਵਾਲਿਓ ਤਾੜੀਆਂ ਮਾਰੇ, ਕੀ ਖਿਆਲ ਆ? ਆਹ ਪਾਈ ਦੀਆਂ ਤਾੜੀਆਂ। ਉਧਰ ਲਵਲੀ ਸਾਡਾ ਵੀਰ ਮੋਗੇ ਤੋਂ ਪੁੱਜਿਆ ਆਇਆ ਹੈ। ਬਾਬਾ ਜੋਗਾ ਸਿੰਘ ਜੀ ਦੇ ਵੀਰ ਨੇ, ਉਹਨਾਂ ਦੇ ਵੱਲੋਂ ਦੋਨਾਂ ਟੀਮਾਂ ਲਈ 1-1 ਹਜ਼ਾਰ ਰੁਪਏ ਦੇ ਪਿਆਰ ਪਹੁੰਚਦੇ ਹੋਏ ਹੈ। ਮਹਾਂਪੁਰਸ਼ਾਂ ਦਾ ਧੰਨਵਾਦ ਹੈ। ਲਵਲੀ ਮੋਗੇ ਤੋਂ ਸਾਡਾ ਵੀਰ ਪਹੁੰਚਿਆ, ਧੰਨਵਾਦ ਹੈ। ਮਹਾਂਪੁਰਸ਼ਾਂ ਦੇ ਵੀਰ ਨੇ, ਉਹਨਾਂ ਵੱਲੋਂ ਦੋਨਾਂ ਟੀਮਾਂ ਦੇ ਲਈ 1-1 ਹਜ਼ਾਰ ਰੁਪਈਆ।
ਆਹ ਕਹਿੰਦੇ ਕਬੱਡੀ ਟਵਿੰਕਲ ਦੀ ਪੈਂਦੀ ਹੋਈ ਹੈ ਖੇਡ ਦੇ ਮੈਦਾਨ ਦੇ ਵਿੱਚ। ਇਹ ਵੀ ਕਹਿੰਦੇ ਬੜੀ ਤਗੜੀ ਰੇਡਰ ਹੈ। ਆਹ ਵਿਰਲਿਆਂ ਦੇ ਹੀ ਹੱਥ ਆਉਂਦੀ ਹੈ, ਵਿਰਲਿਆਂ ਖਿਡਾਰਨਾਂ ਦੇ ਹੱਥ ਆਉਂਦੀ ਹੈ। ਚਾਰ ਖਿਡਾਰਨਾਂ ਦੇ ਵਿੱਚੋਂ ਵੱਧ ਕੇ ਕਹਿੰਦੇ ਕੀਤੀ ਹੋਈ ਟਰਾਈ ਨੀਤੂ ਨੇ, ਪਰ ਪੁਆਇੰਟ ਕਹਿੰਦੇ ਟਵਿੰਕਲ ਨੇ ਜੋੜ ਦਿੱਤਾ ਹੈ ਆਪਣੀ ਟੀਮ ਦੇ ਲਈ।
ਮਾਣ ਕਰਦਾ, ਕਹਿੰਦਾ ਜਿਹੜੇ ਮੇਲੇ ਤੇ ਕਹੇਗੀ ਟਵਿੰਕਲ ਨੂੰ ਐਕਟਿਵਾ ਦਿੱਤੀ ਜਾਣੀ ਹੈ। ਗੋਪੀ ਹੈ ਇਰਾਦਾ ਆ ਟਵਿੰਕਲ ਨਾਲ ਦੋ ਦੋ ਹੱਥ ਕਰਨ ਦਾ। ਏ ਗੋਪੀ, ਗੋਪੀ, ਟਵਿੰਕਲ, ਏ ਬੱਲੇ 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 ਬੱਲੇ, ਆ ਕੀ ਬਣ ਗਿਆ, ਆ ਕੀ ਬਣ ਗਿਆ, ਆ ਕੀ ਬਣ ਗਿਆ, ਆ ਕੀ ਬਣ ਗਿਆ? ਆ ਮਾਰੋ ਤਾੜੀਆਂ, ਆ ਇਹ ਆ ਇਹ ਆ।
ਆਹ ਇਹਨੂੰ ਕਹਿੰਦੇ ਸਿਰਾ, ਇਹਨੂੰ ਕਹਿੰਦੇ ਸਵਾਦ। ਜਦੋਂ ਕਹਿੰਦੇ ਟਵਿੰਕਲ ਦੀ ਪੈਂਦੀ ਹੋਈ ਰੇਡ ਖੇਡ ਦੇ ਮੈਦਾਨ ਦੇ ਵਿੱਚ, ਜਵਾਨ ਪੁੱਤ ਨੂੰ ਲੋੜੋਂ ਵੱਧ ਖੁੱਲ੍ਹ ਮਾੜੀ, ਰੋਬ ਰੱਖੀਦਾ ਧੀਆਂ ਕੁਆਰੀਆਂ ਤੇ, ਜੇ ਮਨ ਨੂੰ ਭਟਕਣਾ ਰਹੇ ਲੱਗੀ, ਮਾਣ ਕਰਨਾ ਕੀ ਮਹਿਲ ਅਟਾਰੀਆਂ ਤੇ। ਕਬੱਡੀ ਤਪੱਸਿਆ ਹੈ ਜਿਹੜੇ ਕਰ ਲੈਂਦੇ, ਮੁੱਲ ਪੈਂਦੇ ਨੇ ਉਹਨਾਂ ਖਿਡਾਰੀਆਂ ਦੇ। ਟਵਿੰਕਲ ਦੀ ਪੈਂਦੀ ਹੋਈ ਕਬੱਡੀ ਦੇ ਉੱਪਰ ਕਿਹੜੀ ਖਿਡਾਰਨ ਲਾ ਜੱਫਾ ਬੱਲੇ ਬੱਲੇ ਕਰਾਵੇਗੀ ਇਧਰਲੇ ਪਾਸੇ? ਮੈਨੂੰ ਲੱਗਦਾ ਟੈਕਨੀਕਲ ਪੁਆਇੰਟ ਹੈ ਜਿਹੜਾ ਰੇਡਰ ਦੇ ਖਾਤੇ ਜੁੜਦਾ ਹੋਇਆ, ਐਨ ਕਹਿੰਦੇ ਧਾਵੀ ਦੇ ਖਾਤੇ ਜੁੜਦਾ ਹੋਇਆ। ਨੇ ਪੈਂਦੇ ਜਦੋਂ ਗਰਾਰੀ ਅੜਦੀ ਹੈ, ਨਿਸ਼ਾਨ ਕਹਿੰਦਾ ਨੋਟ ਮੈਟਰ ਨਹੀਂ ਕਰਦੇ, ਮੈਟਰ ਯਾਰੀ ਕਰਦੀ ਹੈ।
ਮੈਟਰ ਯਾਰੀ ਕਰਦੀ ਆ, ਮੈਟਰ ਯਾਰੀ ਕਰਦੀ ਆ। ਗੋਪੀ, ਇਹਨੇ ਥਾਪੀਆਂ ਬੜੀਆਂ ਮਾਰੀਆਂ। ਆ ਲਾ ਦੇ ਭਾਜੀ, ਲਾ ਦੇ ਭਾਜੀ, ਲਾ ਦੇ ਭਾਜੀ, ਲਾ ਦੇ ਭਾਜੀ। ਏ ਬੱਲੇ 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 ਬੱਲੇ, ਮਾਝਾ ਨੱਚੂ, ਮਾਝਾ ਨੱਚੂ, ਮਾਝਾ ਨੱਚੂ। ਏ ਭੰਗੜੇ, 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 ਭੰਗੜੇ ਪੈਣਗੇ, ਭੰਗੜੇ ਪੈਣਗੇ। ਏ ਬੱਲੇ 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 ਬੱਲੇ, ਓ ਮਾਝੇ ਵਾਲਿਓ, ਆਇਆ ਸਵਾਦ।
ਦੇ ਲਈ ਤਿਆਰ ਬਰ ਤਿਆਰ ਹੈ, ਤਾੜੀਆਂ ਮਾਰਦੇ ਮੇਰੇ ਪੰਜਾਬੀ ਵੀਰੋ। ਗੱਗੋ ਬੂਹੇ ਦੇ ਸ਼ੋਅ ਮੈਚ ਦੀ ਜਿਹੜੀ ਸ਼ੁਰੂਆਤ ਇਸ ਵੇਲੇ ਹੋ ਚੁੱਕੀ ਹੈ। ਹੁਣ ਦੇਖਾਂਗੇ ਸਾਹਮਣੇ ਚਾਰ ਬੱਬਰ ਸ਼ੇਰ ਮੱਚੀਆਂ ਤਿਆਰ ਬਰ ਤਿਆਰ ਹੈ। ਕੌਣ ਬੱਲੇ ਬੱਲੇ ਕਰਵਾਵੇਗੀ, ਕੌਣ ਡੱਕੇਗੀ, ਗੱਲ ਸਮੇਂ ਦੀ ਹੈ। ਆਹ ਕਹਿੰਦੇ ਨੀਤੂ ਮੁਟਿਆਰ ਇਸ ਵੇਲੇ ਕੋਸ਼ਿਸ਼ ਕਰਦੀ ਹੈ, ਇਹ ਗਵਾਂਢ ਪਿੰਡ ਤੋਂ ਚੱਲ ਕੇ ਆਈ ਹੈ। ਪੰਜਵੜ ਵਾਲੀ ਨੀਤੂ ਇਸ ਵੇਲੇ ਕੋਸ਼ਿਸ਼ ਕਰਦੀ ਹੈ। ਨੰਬਰ ਕਹਿੰਦੇ ਟਵਿੰਕਲ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਈ ਹੈ। ਲਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਮੁਟਿਆਰ ਤਿਆਰ ਬਰ ਤਿਆਰ ਹੈ। ਹੁਣ ਦੇਖਾਂਗੇ ਕੌਣ ਬੱਲੇ। ਲਓ ਇਹਨੂੰ ਫੜ ਡੱਕਣਾ ਤੇ ਇਹਨੂੰ ਡੱਕ। ਨੀਤੂ ਕਰ ਟਰਾਈ, ਪਹਿਲਾਂ ਵੀ ਜੱਫੇ ਚੋਟੀ ਦੇ ਲਾਏ ਹੈ। ਹੁਣ ਤੱਕਾਂਗੇ ਨਾਲ ਜਸ਼ਨ ਤਿਆਰ ਬਰ ਤਿਆਰ ਹੈ, ਪਰ ਟੱਚ ਡਬਲ ਦਾ ਇਸ਼ਾਰਾ, ਨੰਬਰ ਰੇਡਰ ਦਾ। ਗੋਪੀ ਭਲਵਾਨ ਜੀ ਫੈਸਲਾ ਸੁਣਾ ਗਏ ਹੈ। ਮੈਂ ਪਹਿਲਾਂ ਦੱਸਿਆ ਵੀ ਆਹ ਧਰਤੀ ਦਾ ਬਹੁਤ ਵੱਡਾ ਯੋਗਦਾਨ ਸਾਡੀ ਖੇਡ ਕਬੱਡੀ ਦੀ ਦੁਨੀਆ ਦੇ ਵਿੱਚ ਹੈ। ਚਾਹੇ ਗੱਲ ਗੱਗੋ ਬੂਹੇ ਵਾਲੇ ਹਰਜੀਤ ਦੀ ਹੋਵੇ, ਚਾਹੇ ਭੈੜੀ ਕੁੱਖ ਤਾਂ ਸੁਲੱਖਣੀ ਹੋਈ, ਹੋਇਆ ਕੀ ਜੇ ਧੀ ਜੰਮ ਪਈ, ਭੈੜੀ ਕੁੱਖ ਤਾਂ ਸੁਲੱਖਣੀ ਹੋਈ। ਆਹ ਸਾਹਮਣੇ ਮੁਟਿਆਰ ਕਬੱਡੀ ਪਾ ਰਹੀ ਹੈ। ਏ ਬੱਲੇ ਬੱਲੇ ਬੱਲੇ, ਲੱਗਦਾ ਈ ਹੋਰ। ਆਹ ਟਵਿੰਕਲ ਡੱਕ ਲਈ ਹੈ, ਆਹ ਟਵਿੰਕਲ ਡੱਕ ਲਈ ਹੈ। ਖੇਡ ਕਬੱਡੀ ਦੀ ਵੱਡੀ ਸਟਾਰ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ। ਇਹ ਮੇਰੇ ਖਿਆਲ ਦੇ ਨਾਲ ਨੀਤੂ ਮੁਟਿਆਰ ਇਸ ਵੇਲੇ ਕੋਸ਼ਿਸ਼ ਕਰ ਰਹੀ ਹੈ, ਟਰਾਈਆਂ ਕਰ ਰਹੀ ਹੈ, ਪਰ ਟਵਿੰਕਲ ਡੱਕਣਾ ਕਿ ਟਵਿੰਕਲ ਨੂੰ ਡੱਕਣਾ ਮਜ਼ਾਕ ਥੋੜ੍ਹੀ ਐ, ਟਵਿੰਕਲ ਨੂੰ ਡੱਕਣਾ ਮਜ਼ਾਕ ਥੋੜ੍ਹੀ ਐ। ਵਾਹ ਵੀ, ਟਵਿੰਕਲ ਦੇ ਨਾਂ ਤੇ ਤਾੜੀਆਂ ਆਪ ਮੁਹਾਰੇ ਵੱਜ ਰਹੀਆਂ। 9 ਤੇ 10 ਅਕਤੂਬਰ ਨੂੰ ਵੱਡਾ ਮੇਲਾ ਪਿੰਡ ਡੱਲ ਦੇ ਵਿੱਚ ਖੇਡਿਆ ਜਾਣਾ ਹੈ। ਉੱਥੇ ਵੀ ਆਪ ਸਭ ਨੂੰ ਖੁੱਲ੍ਹੇ ਸੱਦੇ ਹੈ। ਬਾਰਡਰ ਦੇ ਘੇਰਿਆਂ ਦੇ ਵਿੱਚ ਵਸਿਆ ਪਿੰਡ ਹੈ। ਡੱਕਣਾ ਤੇ ਇਹਨੂੰ ਡੱਕ, ਫੜਨਾ ਤੇ ਟਵਿੰਕਲ ਨੂੰ ਫੜ, ਲਾ ਚੋਟੀ ਦਾ ਜੱਫਾ, ਐਨ ਬੱਲੇ ਬੱਲੇ ਹੋਵੇਗੀ ਖੇਡ ਦੇ ਮੈਦਾਨ ਦੇ ਵਿੱਚ। ਸਾਹਮਣੇ ਤੱਕਾਂਗੇ ਟਵਿੰਕਲ ਹਲਕੇ ਹਲਕੇ ਕਦਮ ਵਿਰੋਧੀਆਂ ਦੇ ਵੇਰ ਵਿੱਚ ਧਰੇ ਹੋਏ ਆ। ਉਧਰਲੇ ਬੰਨੇ, ਉਧਰ ਸਾਡੇ ਸਾਹਿਬ ਨੀਤੂ ਤਿਆਰ ਬਰ ਤਿਆਰ ਹੈ। ਨੀਤੂ ਕਰ ਕੁਝ ਨਾ ਕੁਝ, ਡੱਕਣਾ ਤੇ ਡੱਕ ਇਹਨੂੰ, ਨਹੀਂ ਤਾਂ ਲੋਕਾਂ ਨੇ ਕਹਿਣਾ ਇਹਨੇ ਨੀਤੂ ਨੀਤੂ ਲਾਈ ਤੇ ਨੀਤੂ ਨੇ ਡੱਕਾ ਨਹੀਂ ਤੋੜਿਆ, ਇਹਨੇ ਨੀਤੂ ਨੀਤੂ ਲਾਈ, ਨੀਤੂ ਨੇ ਡੱਕਾ ਨਹੀਂ ਤੋੜਿਆ। ਆਓ ਸਾਹਮਣੇ, ਏ ਹੇ ਹੇ ਹੇ, ਆਓ ਲੱਗਦਾ ਜ਼ੋਰ, ਬੱਲੇ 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 ਬੱਲੇ, ਵਾਹ। ਪਹਿਲੀ ਰੇਡ ਜਿਹੜੀ ਸਫਲ ਹੈ ਤੇ ਸਾਡੇ ਬਾਬਾ ਜੀ ਬਾਬਾ ਸੋਹਣ ਸਿੰਘ ਜੀ ਉਹਨਾਂ ਵੱਲੋਂ 200 ਦਾ ਵੱਡਾ ਸਨਮਾਨ ਦਿੱਤਾ ਜਾਵੇਗਾ। ਇਹ ਨੋਟ ਕਰ ਲੈਣ। ਇਹ ਪਟਾਕੇ ਪੈਂਦੇ ਵੇਖਣਾ ਚਾਹੁੰਦੇ ਆ, ਪੈਂਦੇ ਆ ਪਟਾਕੇ ਫਿਰ ਪੈ ਲੈਣ ਦੇ, ਖਹਿੰਦੇ ਆ ਭਲਵਾਨੀ ਜੁੱਸੇ ਖਹਿ ਲੈਣ ਦੇ, ਰਾਜੇ ਖੇਲੇ ਜੋ ਵੀ ਹੁੰਦਾ ਹੋ ਲੈਣ ਦੇ, ਲੈਂਦੀ ਆ ਸਵਾਦ ਦੁਨੀਆ ਲੈ ਲੈਣ ਦੇ, ਲੈਂਦੀ ਆ ਸਵਾਦ ਦੁਨੀਆ ਲੈ ਲੈਣ ਦੇ। ਆਹ ਖੜਕੇ ਦੜਕੇ ਵਾਲੀ ਕਬੱਡੀ ਹੈ, ਪਰ ਸਾਹਮਣੇ ਟਵਿੰਕਲ ਉਂਗਲ ਖੜ੍ਹੀ ਕਰ ਗਈ ਹੈ। ਓ ਬਈ, ਜਿਨ੍ਹਾਂ ਜਿਨ੍ਹਾਂ ਨੂੰ ਟਵਿੰਕਲ ਦੀ ਖੇਡ ਵਧੀਆ ਲੱਗੀ, ਇੱਕ ਵਾਰੀ ਤਾੜਾ ਟਵਿੰਕਲ ਦੇ ਨਾਂ ਤੇ ਮਾਰ ਦਿਓ। ਆਓ ਕਹਿੰਦੇ ਦੋ ਦੋ ਕਬੱਡੀਆਂ ਦਾ ਇਸ਼ਾਰਾ ਹੈ।